ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਇਹਨਾਂ ਅਮੋਲਕ ਬਚਨਾਂ ਵਿੱਚ ਮਾਲਕ ਪਰਮੇਸ਼ਰ ਦੀ ਪੈਦਾ ਕੀਤੀ ਖਲਕਤ ਦੇ ਅੰਦਰ ਅਨੇਕਾਂ ਜੀਵਾਂ ਦਾ ਜ਼ਿਕਰ ਕੀਤਾ। ਔਰ ਪਾਤਸ਼ਾਹ ਜੀ ਕਹਿੰਦੇ, ਜਿਨ੍ਹਾਂ ਪਿਆਰਿਆਂ ਨੂੰ ਰੱਬ ਦੇ ਘਰ ਵਿੱਚੋਂ ਤਾਣ ਪ੍ਰਾਪਤ ਹੁੰਦਾ ਹੈ, ਉਹ ਪਿਆਰੇ ਫਿਰ ਮਾਲਕ ਪਰਮੇਸ਼ਰ ਦੇ ਤਾਣ ਦੀ ਗੱਲ ਕਰਦੇ ਨੇ, ਉਹਦੀ ਤਾਕਤ ਦੀ ਗੱਲ ਪ੍ਰਗਟ ਕਰਦੇ ਨੇ। ਜਿਹੜੇ ਪਿਆਰੇ ਇਸ ਜਗਤ ਵਿੱਚ ਮਾਲਕ ਪਰਮੇਸ਼ਰ ਦੇ ਹੁਕਮ ਦੇ ਨਾਲ ਜੁੜ ਕੇ ਆਪਣਾ ਜੀਵਨ ਬਤੀਤ ਕਰਦੇ, ਉਹ ਰੱਬ ਦੀਆਂ ਦਾਤਾਂ ਨੂੰ ਵੇਖ ਕੇ ਰੱਬ ਦੇ ਗੁਣਾਂ ਦਾ ਵਖਿਆਨ ਕਰਦੇ। ਅਨੇਕਾਂ ਪਿਆਰੇ ਮਾਲਕ ਪਰਮੇਸ਼ਰ ਦੇ ਸੋਹਣੇ ਗੁਣਾਂ ਦਾ ਧਿਆਨ ਧਰਦੇ ਨੇ, ਉਹਨਾਂ ਗੁਣਾਂ ਨੂੰ ਧਿਆਨ ਵਿੱਚ ਰੱਖ ਕੇ ਰੱਬ ਜੀ ਦੀਆਂ ਸੁੰਦਰ ਵਡਿਆਈਆਂ ਵਖਿਆਨ ਕਰਦੇ। ਔਰ ਅਨੇਕਾਂ ਪਿਆਰੇ ਜਿਨ੍ਹਾਂ ਦੇ ਕੋਲ ਵਿੱਦਿਆ ਦਾ ਮਹਾਨ ਖਜ਼ਾਨਾ ਹੈ, ਉਹ ਵਿੱਦਿਆ ਦੇ ਰਾਹੀਂ ਰੱਬ ਜੀ ਦੇ ਅਨੇਕਾਂ ਔਖੇ ਗੁਣਾਂ ਦੀ ਵਿਚਾਰ ਸ਼ਬਦਾਂ ਦੇ ਰਾਹੀਂ, ਆਪਣੀ ਕਲਮ ਦੇ ਰਾਹੀਂ ਜਗਤ ਦੇ ਵਿੱਚ ਪ੍ਰਗਟ ਕਰਦੇ। ਫਿਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਕਈ ਪਿਆਰੇ ਮਾਲਕ ਪਰਮੇਸ਼ਰ ਦੇ ਚਰਨਾਂ ਨਾਲ ਪ੍ਰੀਤ ਬਣਾ ਕੇ ਵੇਖਦੇ ਨੇ ਔਰ ਆਖਦੇ ਨੇ, ਗਾਵੈ ਕੋ ਸਾਜ ਕਰੇ ਤਨ ਖੇਹ। ਕੋਈ ਪਿਆਰਾ ਇਹ ਗੱਲ ਬਿਆਨ ਕਰਦਾ ਹੈ ਕਿ ਰੱਬ ਜੀ ਇਹਨਾਂ ਸਰੀਰਾਂ ਨੂੰ ਸਾਜਦੇ ਨੇ ਔਰ ਇਹਨਾਂ ਸਰੀਰਾਂ ਨੂੰ ਮਿਟਾਉਂਦੇ ਨੇ। ਭਾਵ ਇਹਨਾਂ ਸਰੀਰਾਂ ਨੂੰ ਉਸਾਰਨ ਵਾਲਾ ਵੀ ਮਾਲਕ ਹੈ, ਇਹਨਾਂ ਸਰੀਰਾਂ ਨੂੰ ਢਾਉਣ ਵਾਲਾ ਵੀ ਮਾਲਕ ਹੈ, ਇਹਨਾਂ ਸਰੀਰਾਂ ਨੂੰ ਜਨਮ ਦੇਣ ਵਾਲਾ ਵੀ ਮਾਲਕ ਹੈ, ਇਹਨਾਂ ਸਰੀਰਾਂ ਨੂੰ ਮੌਤ ਦੇਣ ਵਾਲਾ ਵੀ ਪਰਮੇਸ਼ਰ ਹੈ। ਜਿਨ੍ਹਾਂ ਪਿਆਰਿਆਂ ਨੇ ਰੱਬ ਦੇ ਚਰਨਾਂ ਨਾਲ ਪ੍ਰੀਤ ਬਣਾਈ, ਉਹਨਾਂ ਨੇ ਫਿਰ ਇਹ ਸ਼ਬਦ ਆਖੇ ਸਨ ਕਿ ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਭਾਈ ਮਾਰਨ ਵਾਲਾ ਤੇ ਰੱਖਣ ਵਾਲਾ ਇੱਕੋ ਹੀ ਹੈ।
ਜਿਨ੍ਹਾਂ ਪਿਆਰਿਆਂ ਨੇ ਆਪਣੇ ਮਾਲਕ ਪਰਮੇਸ਼ਰ ਦੇ ਚਰਨਾਂ ਨਾਲ ਪ੍ਰੀਤ ਬਣਾਈ, ਉਹਨਾਂ ਦੇ ਇਹ ਵਿਚਾਰ ਪ੍ਰਗਟ ਹੋਏ ਕਿ ਉਹ ਸਾਜਣ ਵਾਲਾ ਵੀ ਹੈ ਤੇ ਵਿਨਾਸ਼ ਕਰਨ ਵਾਲਾ ਵੀ। ਨਾ ਉਹ ਸਾਜੀ ਹੋਈ ਚੀਜ਼ ਦੇ ਨਾਲ ਜੁੜੇ, ਨਾ ਉਹ ਵਿਨਾਸ਼ ਹੋਣ ਵਾਲੀ ਚੀਜ਼ ਦੇ ਨਾਲ ਜੁੜੇ। ਉਹ ਜੁੜੇ ਨੇ ਸਾਜਣ ਵਾਲੇ ਦੇ ਨਾਲ ਤੇ ਵਿਨਾਸ਼ ਕਰਨ ਵਾਲੇ ਨਾਲ। ਬੜਾ ਧਿਆਨ ਦੇਣ ਸ਼ਬਦ ਹੈ। ਜਦੋਂ ਪਿਆਰੇ ਨੂੰ ਇਹ ਗੱਲ ਸਮਝ ਲੱਗ ਜਾਂਦੀ ਹੈ ਕਿ ਜਨਮ ਦੇਣ ਵਾਲਾ ਵੀ ਰੱਬ ਹੈ ਤੇ ਮੌਤ ਦੇਣ ਵਾਲਾ ਵੀ ਰੱਬ ਹੈ, ਸਾਜਣ ਵਾਲਾ ਵੀ ਪਰਮੇਸ਼ਰ ਹੈ ਤੇ ਇਸ ਸਰੀਰ ਨੂੰ ਖਤਮ ਕਰਨ ਵਾਲਾ ਵੀ ਪਰਮੇਸ਼ਰ ਹੈ, ਫਿਰ ਉਹ ਪਰਮੇਸ਼ਰ ਦੇ ਨਾਲ ਜੁੜਦਾ ਹੈ, ਨਾ ਸਾਜੀ ਹੋਈ ਚੀਜ਼ ਨਾਲ ਜੁੜਦਾ ਤੇ ਨਾ ਖਤਮ ਹੋਈ ਚੀਜ਼ ਨਾਲ। ਫਿਰ ਉਹਦੇ ਅੰਦਰੋਂ ਆਵਾਜ਼ ਆਉਂਦੀ ਹੈ ਕਿ ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ, ਉਸ ਤੇ ਚੌਗੁਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਉਹ ਦਿਆਲ ਪਰਮੇਸ਼ਰ ਦੇ ਚਰਨਾਂ ਨਾਲ ਜੁੜਦਾ ਹੈ। ਉਹ ਫਿਰ ਕਹਿੰਦਾ, ਮੇਰੇ ਮਾਲਕ ਜੀ, ਭਾਵੇਂ ਰੱਖ ਲੈ ਤੇ ਭਾਵੇਂ ਮਾਰ ਦੇ, ਅਸੀਂ ਤੇਰੇ ਚਰਨਾਂ ਨਾਲ ਜੁੜੇ ਹਾਂ। ਉਹ ਫਿਰ ਆਪਣੇ ਮਾਲਕ ਦੇ ਚਰਨਾਂ ਨਾਲ ਪ੍ਰੀਤ ਬਣਾਉਂਦਾ ਹੈ, ਸਾਜੀ ਹੋਈ ਚੀਜ਼ ਦੇ ਨਾਲ ਜੁੜਦਾ ਨਹੀਂ, ਕਿਉਂਕਿ ਪਤਾ ਜਿਹੜੀ ਸਾਜੀ ਹੈ ਉਹਨੇ ਖਤਮ ਵੀ ਹੋਣਾ ਹੈ। ਇਸੇ ਕਰਕੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਇਹ ਪਾਵਨ ਸ਼ਲੋਕ ਬੜਾ ਧਿਆਨ ਵਾਲਾ ਹੈ। ਜਦੋਂ ਪਾਤਸ਼ਾਹ ਜੀ ਕਹਿੰਦੇ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ, ਛਾਡ ਸਗਲ ਜੰਜਾਲ। ਸਤਿਗੁਰੂ ਜੀ ਕਹਿਣ ਲੱਗੇ, ਪੁੱਤ, ਇਸ ਜਗਤ ਵਿੱਚ ਜਿਹੜੀ ਵੀ ਚੀਜ਼ ਪੈਦਾ ਹੋਈ ਹੈ, ਅੱਜ ਨਹੀਂ ਤੇ ਕੱਲ ਬਿਨਸੇਗੀ। ਤੂੰ ਇਸ ਪੈਦਾ ਹੋਈ ਜਾਂ ਬਿਨਸਣ ਵਾਲੀ ਚੀਜ਼ ਦੇ ਵੱਲ ਨਾ ਆਪਣੇ ਆਪ ਨੂੰ ਜੋੜ, ਬਲਕਿ ਜਿਹਨੇ ਸਾਜਿਆ ਹੈ ਔਰ ਜਿਹਨੇ ਇਹਨੂੰ ਖਤਮ ਕਰਨਾ ਹੈ, ਉਸ ਮਾਲਕ ਦੇ ਚਰਨਾਂ ਨਾਲ ਪ੍ਰੀਤ ਬਣਾ, ਉਸ ਮਾਲਕ ਦੇ ਨਾਲ ਆਪਣੀ ਸਾਂਝ ਬਣਾ, ਇਹਨਾਂ ਜੰਜਾਲਾਂ ਵਿੱਚ ਨਾ ਫਸ।
ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਬਹੁਤ ਪਿਆਰੇ ਰੱਬ ਜੀ ਦੇ ਚਰਨਾਂ ਨਾਲ ਜੁੜੇ ਔਰ ਆਖਣ ਲੱਗ ਪਏ, ਗਾਵੈ ਕੋ ਸਾਜ ਕਰੇ ਤਨ ਖੇਹ। ਰੱਬ ਜੀ ਸਰੀਰਾਂ ਨੂੰ ਸਾਜਦੇ ਵੀ ਨੇ ਔਰ ਖੇਹ ਵੀ ਕਰਦੇ ਨੇ, ਖਤਮ ਵੀ ਕਰਦੇ ਨੇ। ਗਾਵੈ ਕੋ ਜੀ ਲੈ ਫਿਰ ਦੇ। ਤੇ ਕਈ ਪਿਆਰੇ ਇਹ ਗੱਲ ਕਹਿੰਦੇ ਨੇ ਰੱਬ ਜੀ ਜਿੰਦ ਕੱਢ ਲੈਂਦੇ ਨੇ ਫਿਰ ਦੇ, ਔਰ ਫਿਰ ਉਹੀ ਜਿੰਦ ਕਿਸੇ ਹੋਰ ਸਰੀਰ ਦੇ ਵਿੱਚ ਪਾ ਦਿੰਦੇ ਨੇ। ਪਾਤਸ਼ਾਹ ਜੀ ਕਹਿੰਦੇ ਕਈ ਪਿਆਰੇ ਇਹ ਗੱਲ ਆਪਣੇ ਜੀਵਨ ਵਿੱਚ ਵਿਚਾਰਦੇ ਨੇ ਕਿ ਰੱਬ ਜੀ ਸਰੀਰਾਂ ਦੇ ਵਿੱਚੋਂ ਜਾਨ ਕੱਢ ਲੈਂਦੇ ਨੇ ਔਰ ਕਈ ਸਰੀਰਾਂ ਦੇ ਵਿੱਚ ਜਾਨ ਪਾ ਦਿੰਦੇ ਨੇ। ਇਹ ਤੇ ਮਾਲਕ ਦੀ ਕਰਨੀ ਹੈ, ਇਹ ਤੇ ਮਾਲਕ ਦਾ ਹੀ ਕਰਮ ਹੈ। ਇਸ ਕਰਕੇ ਮੇਰੇ ਸਤਿਗੁਰੂ ਜੀ ਕਹਿਣ ਲੱਗੇ, ਤੂੰ ਜੀਵਨ ਦੇਣ ਵਾਲੇ ਨਾਲ ਆਪਣੀ ਪ੍ਰੀਤ ਬਣਾ, ਉਸ ਮਾਲਕ ਦੇ ਚਰਨਾਂ ਨਾਲ ਜੁੜ ਜਾ ਜਿਹੜਾ ਇਹ ਸਰੀਰ ਨੂੰ ਸਾਜਣ ਵਾਲਾ ਵੀ ਹੈ, ਨਿਵਾਜਣ ਵਾਲਾ ਵੀ ਹੈ, ਉਭਾਰਨ ਵਾਲਾ ਵੀ ਹੈ, ਸ਼ਿੰਗਾਰਨ ਵਾਲਾ ਵੀ ਹੈ ਔਰ ਮਿਟਾਉਣ ਵਾਲਾ ਵੀ ਹੈ। ਤੇਰੀ ਪ੍ਰੀਤ ਉਸ ਦੇ ਚਰਨਾਂ ਨਾਲ ਹੋਵੇ। ਸਤਿਗੁਰੂ ਜੀ ਕਹਿੰਦੇ ਉਹੀ ਜਿੰਦ ਦੇਣ ਵਾਲਾ ਹੈ ਤੇ ਉਹੀ ਜਿੰਦ ਲੈਣ ਵਾਲਾ ਹੈ। ਫਿਰ ਗਾਵੈ ਕੋ ਜਾਪੈ ਦਿਸੈ ਦੂਰ। ਕਈ ਪਿਆਰੇ ਮਾਲਕ ਪਰਮੇਸ਼ਰ ਦੇ ਬਾਰੇ ਇਹ ਵਿਖਿਆਨ ਕਰਦੇ ਨੇ ਕਿ ਰੱਬ ਤੇ ਬਹੁਤ ਦੂਰ ਹੈ, ਔਰ ਕਈ ਪਿਆਰੇ ਇਹ ਗੱਲ ਕਹਿੰਦੇ ਨੇ ਗਾਵੈ ਕੋ ਵੇਖੈ ਹਾਜ਼ਰਾ ਹਦੂਰ। ਕਈ ਕਹਿੰਦੇ ਉਹ ਤੇ ਹਾਜ਼ਰ ਨਾਜ਼ਰ ਹੈ। ਸਤਿਗੁਰੂ ਜੀ ਕਹਿੰਦੇ ਇਹ ਦੋਵੇਂ ਕੈਟਾਗਰੀਆਂ ਦੇ ਲੋਕ ਇਸ ਜਗਤ ਵਿੱਚ ਮੌਜੂਦ ਨੇ। ਕਈ ਰੱਬ ਨੂੰ ਦੂਰ ਕਹਿੰਦੇ ਨੇ ਤੇ ਕਈ ਰੱਬ ਨੂੰ ਨੇੜੇ ਆਖਦੇ ਨੇ। ਸਾਹਿਬ ਜੀ ਕਹਿੰਦੇ ਇਹ ਉਹਦੇ ਹੁਕਮ ਦੀ ਕਲਾ ਹੈ, ਜਗਤ ਵਿੱਚ ਪ੍ਰਗਟ ਹੋ ਰਹੀ ਹੈ। ਜਿਨ੍ਹਾਂ ਨੇ ਰੱਬ ਨੂੰ ਦੂਰ ਜਾਣਿਆ, ਉਹ ਘਰ-ਬਾਰ ਛੱਡ ਕੇ, ਪਰਿਵਾਰ ਛੱਡ ਕੇ, ਕਾਰੋਬਾਰ ਛੱਡ ਕੇ ਅਨੇਕਾਂ ਜੰਗਲਾਂ ਦੇ ਵਿੱਚ ਲੱਭਣ ਲਈ ਤੁਰ ਪਏ। ਤੇ ਜਿਨ੍ਹਾਂ ਨੇ ਆਪਣੇ ਮਾਲਕ ਨੂੰ ਆਪਣੇ ਨੇੜੇ ਜਾਣਿਆ, ਉਹ ਆਪਣੇ ਅੰਦਰ ਹੀ ਆਪਣੇ ਮਾਲਕ ਦੇ ਨਾਲ ਪ੍ਰੀਤ ਬਣਾ ਕੇ ਇਹ ਸ਼ਬਦ ਕਹਿਣ ਲੱਗ ਪਏ ਕਿ ਕਤ ਜਾਈਐ ਰੇ ਘਰ ਲਾਗੋ ਰੰਗ।
ਮੈਂ ਕਿਸੇ ਹੋਰ ਪਾਸੇ ਹੁਣ ਕਿਉਂ ਭਟਕਾਂ, ਮੈਨੂੰ ਤੇ ਆਪਣੇ ਅੰਦਰੋਂ ਹੀ ਆਪਣੇ ਮਾਲਕ ਦਾ ਰੰਗ ਲੱਗ ਚੁੱਕਿਆ ਹੈ, ਪਿਆਰ ਬਣ ਚੁੱਕਿਆ ਹੈ। ਕਤ ਜਾਈਐ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚੱਲੈ ਮਨ ਪਇਓ ਪੰਗ। ਏਕ ਦਿਵਸ ਮਨ ਭਈ ਉਮੰਗ, ਕਹ ਚੋਆ ਚੰਦਨ ਬਹੁ ਸੁਗੰਧ, ਪੂਜਨ ਚਾਲੀ ਬ੍ਰਹਮ ਠਾਏ। ਭਗਤ ਰਾਮਾਨੰਦ ਜੀ ਦਾ ਬਸੰਤ ਰਾਗ ਦੇ ਵਿੱਚ ਇਹ ਇੱਕੋ ਸ਼ਬਦ ਹੈ। ਉਹ ਪਹਿਲਾਂ ਆਪਣੇ ਜੀਵਨ ਦੇ ਵਿੱਚ ਅਨੇਕਾਂ ਪੱਥਰਾਂ ਦੇ ਪੁਜਾਰੀ ਨੇ, ਮੂਰਤੀਆਂ ਨੂੰ ਭਗਵਾਨ ਕਹਿ ਕੇ ਪੂਜਦੇ ਨੇ। ਉਹਨਾਂ ਨੂੰ ਕੇਵਲ ਇੱਕ ਥਾਂ ਤੱਕ ਹੀ ਭਗਵਾਨ ਦਿਸਦਾ ਹੈ ਵੀ ਇਹੀ ਹੈ। ਉਹ ਉੱਥੇ ਆਪਣੇ ਹੱਥ ਦੇ ਵਿੱਚ ਪੂਜਾ ਦੀ ਥਾਲੀ ਪਕੜ ਕੇ ਪੂਜਣ ਜਾਂਦੇ। ਹੁਣ ਜਦੋਂ ਉਹਨਾਂ ਨੂੰ ਸੋਝੀ ਆਈ, ਗਿਆਨ ਆਈ ਪ੍ਰਾਪਤ ਹੋਇਆ, ਪਹਿਲਾਂ ਉਹ ਰੱਬ ਨੂੰ, ਭਗਵਾਨ ਨੂੰ ਦੂਰ ਵੇਖਦੇ ਸੀ। ਜਦੋਂ ਸੋਝੀ ਆ ਗਈ ਉਦੋਂ ਕਹਿੰਦੇ ਉਹ ਤੇ ਮੇਰੇ ਕੋਲ ਹੈ। ਪੂਜਨ ਚਾਲੀ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਕਹਿੰਦੇ ਗੁਰੂ ਨੇ ਕਿਰਪਾ ਕੀਤੀ, ਦੱਸਿਆ ਜਿਸ ਰੱਬ ਨੂੰ ਪੂਜਣ ਦੇ ਲਈ ਬਾਹਰ ਜਾ ਰਹੇ ਹਾਂ, ਭਲਿਆ ਦੂਰ ਜਾ ਰਹੇ ਹਾਂ, ਉਹ ਤੇ ਤੇਰੇ ਅੰਦਰ ਹੈ। ਕਦੇ ਜਦੋਂ ਇਸ ਗੱਲ ਦਾ ਧਿਆਨ ਧਰਿਆ ਫਿਰ ਪਤਾ ਲੱਗ ਗਿਆ ਕਿ ਜਹਾਂ ਜਾਈਐ ਤਹਾਂ ਜਲ ਪਖਾਨ, ਤੂੰ ਪੂਰ ਰਹਿਓ ਹੈ ਸਰਬ ਸਮਾਨ। ਮੇਰੇ ਮਾਲਕਾ, ਤੂੰ ਤੇ ਸਾਰੀਆਂ ਥਾਵਾਂ ਤੇ ਪੂਰਨ ਤੌਰ ਤੇ ਬੈਠਾ ਹੈ, ਤੂੰ ਤੇ ਸਾਰੀਆਂ ਥਾਵਾਂ ਦੇ ਉੱਪਰ ਵਿਆਪਕ ਹੈ। ਸਤਿਗੁਰ ਮੈਂ ਬਲਿਹਾਰੀ ਤੋਰ, ਹੇ ਸਤਿਗੁਰੂ ਮੈਂ ਤੇਰੇ ਤੋਂ ਬਲਿਹਾਰ ਹਾਂ, ਮੈਂ ਤੇਰੇ ਤੋਂ ਵਾਰਨੇ ਜਾਂਦਾ ਹਾਂ। ਸਤਿਗੁਰ ਮੈਂ ਬਲਿਹਾਰੀ ਤੋਰ, ਜਿਨ ਸਕਲ ਬਿਕਲ ਭ੍ਰਮ ਕਾਟੇ ਮੋਰ। ਰਾਮਾਨੰਦ ਸੁਆਮੀ ਰਮਤ ਬ੍ਰਹਮ। ਕਹਿੰਦੇ ਦੁਨੀਆ ਦੇ ਲੋਕੋ, ਹੁਣ ਰਾਮਾਨੰਦ ਦਾ ਜਿਹੜਾ ਸੁਆਮੀ ਹੈ ਨਾ, ਉਹ ਇੱਕ ਪੱਥਰ ਤੱਕ ਮੌਜੂਦ ਨਹੀਂ, ਉਹ ਤੇ ਰਮਤ ਬ੍ਰਹਮ, ਉਹ ਤੇ ਸਾਰੀਆਂ ਥਾਵਾਂ ਤੇ ਰਮਿਆ ਹੋਇਆ ਹੈ। ਸਤਿਗੁਰ ਕਾ ਸ਼ਬਦ ਕਾਟੈ ਕੋਟ ਕਰਮ, ਗੁਰੂ ਦਾ ਸ਼ਬਦ ਸਾਡੇ ਅਨੇਕਾਂ ਕਰੋੜਾਂ ਕਰਮ ਕਾਂਡਾਂ ਦਾ ਖਾਤਮਾ ਕਰਦਾ ਹੈ। ਜਦੋਂ ਗੁਰੂ ਦੇ ਸ਼ਬਦ ਨਾਲ ਜੁੜਦੇ ਹਾਂ ਫਿਰ ਪਤਾ ਲੱਗਦਾ ਹੈ ਉਹ ਦੂਰ ਨਹੀਂ, ਉਹ ਤੇ ਨੇੜੇ ਹੈ। ਔਰ ਕਈ ਪਿਆਰੇ ਕਹਿੰਦੇ ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਦਰਾ ਹਦੂਰ। ਤੇ ਕਈ ਕਹਿੰਦੇ ਉਹ ਤੇ ਬਿਲਕੁਲ ਨੇੜੇ ਹੈ। ਜਿਵੇਂ ਭਗਤ ਰਵਿਦਾਸ ਮਹਾਰਾਜ ਜੀ ਦਾ ਅਮੋਲਕ ਬਚਨ ਹੈ, ਉਹ ਕਹਿੰਦੇ ਕਹਿ ਰਵਿਦਾਸ ਹਾਥ ਪੈ ਨੇਰੇ, ਸਹਜੇ ਹੋਏ ਸੋ ਹੋਈ। ਹਾਥ ਪੈ ਨੇਰੇ ਦਾ ਮਤਲਬ ਹੈ ਉਹ ਰੱਬ ਤੇ ਸਾਡੇ ਹੱਥਾਂ ਪੈਰਾਂ ਤੋਂ ਵੀ ਵੱਧ ਨੇੜੇ ਹੈ, ਇੰਨਾ ਨੇੜੇ ਹੈ।
ਸਤਿਗੁਰੂ ਜੀ ਕਹਿਣ ਲੱਗੇ, ਉਹ ਮਾਲਕ ਪਰਮੇਸ਼ਰ ਸਾਡੇ ਕੋਲ ਮੌਜੂਦ ਹੈ। ਕਈ ਪਿਆਰੇ ਇਦਾਂ ਵੀ ਆਖਦੇ ਨੇ, ਪਰ ਆਖਣ ਵਾਲੇ ਬਹੁਤ ਨੇ। ਸਤਿਗੁਰੂ ਜੀ ਕਹਿੰਦੇ, ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਠੀ ਕੋਟੀ ਕੋਟ ਕੋਟ। ਭਾਈ ਮਾਲਕ ਪਰਮੇਸ਼ਰ ਦੇ ਗੁਣਾਂ ਦੇ ਬਾਰੇ ਅਨੇਕਾਂ ਲੋਕ ਕਥਨ ਕਰਦੇ ਪਏ ਨੇ, ਪਰ ਅਨੇਕਾਂ ਕਥਨ ਕਰਕੇ ਵੀ ਮਾਲਕ ਪਰਮੇਸ਼ਰ ਦੇ ਬਾਰੇ ਪੂਰਨ ਤੌਰ ਤੇ ਬਿਆਨ ਨਹੀਂ ਕੀਤਾ ਜਾ ਸਕਦਾ। ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਸਾਹਿਬ ਜੀ ਕਹਿੰਦੇ ਕਰੋੜਾਂ ਲੋਕ ਆਪਣੇ ਵੱਲੋਂ ਕਥਨ ਕਰਨ ਦੇ ਵਿੱਚ ਲੱਗੇ ਪਏ ਨੇ, ਪਰ ਮਾਲਕ ਪਰਮੇਸ਼ਰ ਦੇ ਗੁਣਾਂ ਦਾ ਅੰਤ ਨਹੀਂ ਹੋ ਰਿਹਾ, ਉਹ ਤੇ ਬੇਅੰਤ ਹੈ। ਉਹਦੇ ਗੁਣਾਂ ਦਾ ਅੰਤ ਕੋਈ ਨਹੀਂ ਪਾ ਸਕਿਆ, ਉਹਦੇ ਗੁਣਾਂ ਨੂੰ ਪੂਰਨ ਤੌਰ ਤੇ ਕੋਈ ਵੀ ਬਿਆਨ ਨਹੀਂ ਕਰ ਸਕਿਆ। ਜਿਵੇਂ ਕਈ ਵਾਰੀ ਆਪਾਂ ਇਹ ਬਚਨ ਸਾਂਝੇ ਕੀਤੇ, ਮਾਲਕ ਪਰਮੇਸ਼ਰ ਦੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ। ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਵੇਂ ਪਿਤਾ ਕਾ ਜਨਮ ਕੇ ਜਾਣੈ ਪੂਤ, ਸਗਲ ਪਰੋਈ ਆਪਣੇ ਸੂਤ। ਪਿਓ ਦੇ ਜੀਵਨ ਬਾਰੇ ਪੁੱਤ ਪੂਰਨ ਤੌਰ ਤੇ ਕਦੇ ਵੀ ਲਿਖ ਨਹੀਂ ਸਕਦਾ, ਪੂਰਨ ਤੌਰ ਤੇ ਬਿਆਨ ਨਹੀਂ ਕਰ ਸਕਦਾ। ਹੁਣ ਸਤਿਗੁਰੂ ਜੀ ਦਾ ਇਹ ਬਚਨ ਬੜਾ ਧਿਆਨ ਵਾਲਾ ਹੈ ਕਿ ਪਿਤਾ ਕਾ ਜਨਮ ਕੇ ਜਾਣੈ ਪੂਤ, ਪਿਓ ਦੀ ਜੀਵਨੀ ਲਿਖਣੀ ਹੋਵੇ ਪੁੱਤ ਨੇ, ਉਹ ਪੂਰਨ ਤੌਰ ਤੇ ਨਹੀਂ ਲਿਖ ਸਕਦਾ, ਓਨੀ ਕੁ ਲਿਖੇਗਾ ਜਿੰਨੀ ਕੁ ਉਹਨੇ ਆਪਣੇ ਪਿਓ ਦੇ ਨਾਲ ਜ਼ਿੰਦਗੀ ਬਤੀਤ ਕੀਤੀ। ਹਾਂ, ਇਸ ਤੋਂ ਵੀ ਵੱਧ ਕੇ ਲਿਖ ਸਕਦਾ ਹੈ। ਉਹ ਉਹਨਾਂ ਮਿੱਤਰਾਂ ਨੂੰ ਜਾ ਕੇ ਮਿਲੇਗਾ ਜਿਹੜੇ ਉਸ ਦੇ ਪਿਓ ਦੇ ਬਚਪਨ ਦੇ ਮਿੱਤਰ, ਜਦੋਂ ਉਹ ਜੰਮਿਆ ਹੀ ਨਹੀਂ ਸੀ। ਉਹ ਉਹਨਾਂ ਨੂੰ ਜਾ ਕੇ ਪੁੱਛ ਸਕਦਾ ਹੈ, ਮੇਰੇ ਪਿਤਾ ਦਾ ਬਚਪਨ ਕਿੱਦਾਂ ਦਾ ਸੀ, ਮੇਰੇ ਪਿਤਾ ਦੀ ਜਵਾਨੀ ਕਿੱਦਾਂ ਦੀ ਸੀ। ਉਹਨਾਂ ਕੋਲੋਂ ਕੁਝ ਗੱਲਾਂ ਸੁਣ ਕੇ ਲਿਖ ਸਕਦਾ ਹੈ, ਪਰ ਪੂਰਨ ਤੌਰ ਤੇ ਆਪਣੇ ਪਿਓ ਦੇ ਜੀਵਨ ਬਾਰੇ ਉਹ ਕਦੇ ਵੀ ਲਿਖ ਨਹੀਂ ਸਕਦਾ, ਕਿਉਂਕਿ ਜਦੋਂ ਉਹਦਾ ਪਿਤਾ ਸੀ ਉਦੋਂ ਉਹ ਜੰਮਿਆ ਹੀ ਨਹੀਂ। ਉਹ ਲੱਖਾਂ ਯਤਨ ਕਰ ਲਵੇ, ਆਪਣੇ ਪਿਓ ਦੀ ਪੂਰਨ ਜੀਵਨੀ ਨਹੀਂ ਲਿਖ ਸਕਦਾ। ਓਨੀ ਕੁ ਲਿਖੇਗਾ ਜਿੰਨੀ ਕੁ ਲੋਕਾਂ ਤੋਂ ਸੁਣੇਗਾ, ਜਾਂ ਓਨੀ ਕੁ ਲਿਖੇਗਾ ਜਿੰਨੀ ਕੁ ਆਪਣੇ ਪਿਓ ਦੇ ਨਾਲ ਸਾਂਝ ਬਣਾ ਕੇ ਜ਼ਿੰਦਗੀ ਬਤੀਤ ਕਰੇਗਾ। ਸਤਿਗੁਰੂ ਜੀ ਕਹਿੰਦੇ ਏਦਾਂ ਹੀ ਏਕ ਪਿਤਾ।
ਏਕਸ ਕੇ ਹਮ ਬਾਰਕ। ਹਾਂ, ਸਾਡਾ ਸਾਰਿਆਂ ਦਾ ਪਿਓ ਇੱਕ ਹੈ, ਅਸੀਂ ਉਸ ਮਾਲਕ ਦੇ ਹੀ ਬੱਚੇ ਹਾਂ। ਅਸੀਂ ਆਪਣੇ ਰੱਬ ਰੂਪੀ ਪਿਤਾ ਦੇ ਗੁਣਾਂ ਬਾਰੇ, ਜੀਵਨੀ ਬਾਰੇ ਲਿਖਣ ਲੱਗ ਜਾਈਏ, ਓਨਾ ਕੁ ਲਿਖਾਂਗੇ ਜਿੰਨਾ ਕੁ ਉਹਦੇ ਨਾਲ ਜੁੜਾਂਗੇ, ਜਾਂ ਓਨਾ ਕੁ ਲਿਖ ਸਕਦੇ ਹਾਂ ਜਿਹੜੀਆਂ ਜੁੜੀਆਂ ਹੋਈਆਂ ਰੂਹਾਂ ਨੇ, ਉਹਨਾਂ ਕੋਲੋਂ ਪੁੱਛਾਂਗੇ ਰੱਬ ਦੇ ਗੁਣ, ਉਹਨਾਂ ਕੋਲੋਂ ਸੁਣਾਂਗੇ ਰੱਬ ਦੇ ਗੁਣ, ਓਨੇ ਕੁ ਲਿਖ ਸਕਦੇ ਹਾਂ। ਆਪਣੇ ਮਾਲਕ ਦੇ ਬਾਰੇ ਪੂਰਨ ਤੌਰ ਤੇ ਕਥਨ ਨਹੀਂ ਕੀਤਾ ਜਾ ਸਕਦਾ। ਸਤਿਗੁਰੂ ਜੀ ਕਹਿੰਦੇ ਇਸ ਕਰਕੇ ਪੁੱਤ ਗੱਲ ਨੂੰ ਸਮਝ, ਹੁਕਮ ਨਾ ਕਹਿਆ ਜਾਈ। ਉਹਦੀ ਵਿਆਖਿਆ ਹੈ, ਮਾਲਕ ਪਰਮੇਸ਼ਰ ਦਾ ਹੁਕਮ ਕਿੱਡਾ ਵਿਸ਼ਾਲ ਹੈ। ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਕਹਿੰਦੇ ਕੌਣ ਦੱਸ ਸਕਦਾ ਹੈ? ਔਰ ਜਿਹੜੇ ਜੁੜੇ ਉਹਨਾਂ ਪਿਆਰਿਆਂ ਨੇ ਸ਼ਬਦ ਕਹੇ ਸੀ ਕਿ ਕਬੀਰ ਸਾਤ ਸਮੁੰਦਰ ਮਸ ਕਰੋ, ਕਲਮ ਕਰੋ ਬਨ ਰਾਏ, ਬਸੁਦਾ ਕਾਗਦ ਜੋ ਕਰੋ, ਹਰ ਜਸ ਲਿਖਣ ਨਾ ਜਾਏ। ਭਗਤ ਕਬੀਰ ਸਾਹਿਬ ਜੀ ਕਹਿੰਦੇ ਸੱਤ ਸਮੁੰਦਰਾਂ ਦੀ ਸਿਆਹੀ ਹੋਵੇ, ਸਿਆਹੀ ਦੀ ਤੋਟ ਵੀ ਨਾ ਆਵੇ ਇੰਨੀ ਜ਼ਿਆਦਾ। ਇੱਕ ਸਮੁੰਦਰ ਦਾ ਪਾਣੀ ਕਿੰਨਾ ਹੈ ਕੋਈ ਬਿਆਨ ਨਹੀਂ ਕਰ ਸਕਦਾ, ਸੱਤ ਸਮੁੰਦਰਾਂ ਦਾ ਪਾਣੀ ਹੋ ਜਾਵੇ, ਇੰਨੀ ਸਿਆਹੀ ਹੋਵੇ ਕੋਲ। ਪੂਰੀ ਬਨਸਪਤੀ ਕਲਮ ਕਰੋਂ ਬਨਰਾਏ, ਜਿੰਨੀਆਂ ਵੀ ਲੱਕੜਾਂ ਨੇ ਇਹਨਾਂ ਨੂੰ ਇਕੱਠੀਆਂ ਕਰਕੇ ਇੱਕ ਵੱਡੀ ਕਲਮ ਤਿਆਰ ਕਰ ਲਵਾਂ, ਏਡੀ ਵੱਡੀ ਕਲਮ ਹੋਵੇ। ਕਲਮ ਕਰੋਂ ਬਨਰਾਏ, ਬਸੁਦਾ ਕਾਗਜ਼ ਜੋ ਕਰੋਂ, ਆ ਬਸੁਦਾ ਆ ਧਰਤੀ ਜਿੱਡੀ ਵੱਡੀ ਹੈ ਨਾ, ਏਡਾ ਵੱਡਾ ਕਾਗਜ਼ ਹੋਵੇ, ਏਡੀ ਵੱਡੀ ਧਰਤੀ ਜਿੱਡਾ ਕਾਗਜ਼ ਹੋਵੇ ਮੇਰੇ ਕੋਲ। ਤਾਂ ਭਗਤ ਕਬੀਰ ਸਾਹਿਬ ਮਹਾਰਾਜ ਜੀ ਕਹਿੰਦੇ ਤਾਂ ਵੀ ਹਰ ਜਸ ਲਿਖਣ ਨਾ ਜਾਏ, ਤਾਂ ਵੀ ਰੱਬ ਦਾ ਜਸ ਪੂਰਨ ਤੌਰ ਤੇ ਲਿਖਿਆ ਨਹੀਂ ਜਾ ਸਕਦਾ, ਕਥਨ ਨਹੀਂ ਕੀਤਾ ਜਾ ਸਕਦਾ। ਇਸੇ ਕਰਕੇ ਜਿਹੜੇ ਪਿਆਰੇ ਜੁੜੇ ਉਹਨਾਂ ਨੇ ਸ਼ਬਦ ਕਹੇ ਸਨ ਕਿ ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਮੇਰੇ ਮਾਲਕਾ ਤੇਰੀ ਮਹਿਮਾ ਕਿਵੇਂ ਬਿਆਨ ਕਰਾਂ। ਸਤਿਗੁਰੂ ਜੀ ਕਹਿਣ ਲੱਗੇ ਮਾਲਕ ਪਰਮੇਸ਼ਰ ਦਾ ਹੁਕਮ ਨਾ ਕਹਿਆ ਜਾਈ, ਉਹ ਦੱਸਿਆ ਨਹੀਂ ਜਾ ਸਕਦਾ। ਉਹਦੇ ਹੁਕਮ ਦੇ ਵਿੱਚ ਬੇਅੰਤ ਜੀਵ ਇਸ ਜਗਤ ਵਿੱਚ ਪ੍ਰਗਟ ਹੋਏ ਔਰ ਸੋਝੀ ਲੈ ਕੇ ਆਪਣੇ ਮਾਲਕ ਦੇ ਗੁਣਾਂ ਦੀ ਵਿਚਾਰ ਕਰਦੇ ਨੇ। ਫਿਰ ਅੱਗੇ ਕਹਿੰਦੇ ਦੇਂਦਾ ਦੇ ਲੈਂਦੇ ਥੱਕ ਪਾਹੇ। ਮਾਲਕ ਪਰਮੇਸ਼ਰ ਤੇ ਦਾਤਾਂ ਦਈ ਜਾ ਰਿਹਾ ਹੈ, ਪਰ ਲੈਣ ਵਾਲੇ ਥੱਕ ਜਾਂਦੇ ਨੇ।
ਮਾਲਕ ਪਰਮੇਸ਼ਰ ਤੇ ਦਾਤਾਂ ਦਿੰਦਾ ਪਿਆ, ਪਰ ਲੈਣ ਵਾਲੇ ਥੱਕ ਜਾਂਦੇ ਨੇ, ਭਾਵ ਲੈਣ ਵਾਲਿਆਂ ਦੀ ਜ਼ਿੰਦਗੀ ਮੁੱਕ ਜਾਂਦੀ ਹੈ, ਦੇਣ ਵਾਲੇ ਦੀਆਂ ਦਾਤਾਂ ਨਹੀਂ ਮੁੱਕਦੀਆਂ। ਲੈਣ ਵਾਲਾ ਪਿਆਰਾ ਜਿਹੜਾ ਹੈ ਉਹ ਖਤਮ ਹੋ ਜਾਂਦਾ ਹੈ, ਦੇਣ ਵਾਲਾ ਦਾਤਾ ਖਤਮ ਨਹੀਂ ਹੁੰਦਾ। ਜੁਗਾਂ ਜੁਗੰਤਰ ਖਾਹੀ ਖਾਹੇ, ਸਾਹਿਬ ਜੀ ਕਹਿੰਦੇ ਜੁਗਾਂ ਜੁਗੰਤਰਾਂ ਤੋਂ ਜੀਵ ਮਾਲਕ ਪਰਮੇਸ਼ਰ ਦੀਆਂ ਦਿੱਤੀਆਂ ਹੋਈਆਂ ਦਾਤਾਂ ਖਾਂਦੇ ਆ ਰਹੇ ਨੇ, ਪਰ ਮਾਲਕ ਪਰਮੇਸ਼ਰ ਦੀਆਂ ਦਾਤਾਂ ਦੇ ਵਿੱਚ ਕਿਸੇ ਪ੍ਰਕਾਰ ਦੀ ਤੋਟ ਨਹੀਂ ਆਈ। ਉਹਦੀਆਂ ਬੇਅੰਤ ਦਾਤਾਂ ਨੇ। ਹੁਕਮੀ ਹੁਕਮ ਚਲਾਏ ਰਾਹ, ਆਪਣੇ ਮਾਲਕ ਪਰਮੇਸ਼ਰ ਜੀ ਆਪਣੇ ਹੁਕਮ ਦੇ ਵਿੱਚ ਸਾਰੇ ਜਗਤ ਨੂੰ ਚਲਾਉਣ ਵਾਲੇ ਨੇ। ਸਾਰੇ ਜਗਤ ਦੀ ਕਾਰ ਚਲਾਉਣ ਵਾਲਾ ਮੇਰਾ ਮਾਲਕ ਪਰਮੇਸ਼ਰ ਹੈ। ਸਤਿਗੁਰੂ ਜੀ ਕਹਿੰਦੇ ਏਦਾਂ ਹੀ ਨਾਨਕ ਬਿਗਸੈ ਬੇਪਰਵਾਹ, ਉਹ ਬੇਪਰਵਾਹ ਪਰਮੇਸ਼ਰ ਜਿਹੜਾ ਹੈ ਆਪਣੇ ਪੈਦਾ ਕੀਤੇ ਜੀਵਾਂ ਨੂੰ ਜਗਤ ਵਿੱਚ ਪ੍ਰਗਟ ਕਰਦਾ ਹੈ, ਉਹਨਾਂ ਨੂੰ ਸੰਭਾਲਦਾ ਵੀ ਹੈ, ਉਹਨਾਂ ਨੂੰ ਪਾਲਦਾ ਵੀ ਹੈ, ਉਹਨਾਂ ਦਾ ਵਿਨਾਸ਼ ਵੀ ਕਰਦਾ ਹੈ। ਹੁਣ ਸਾਹਿਬ ਜੀ ਕਹਿਣ ਲੱਗੇ ਪੈਦਾ ਕਰਨ ਵਾਲਾ, ਭੋਜਨ ਦੇਣ ਵਾਲਾ ਔਰ ਮਾਰਨ ਵਾਲਾ ਕੌਣ ਹੈ? ਇੱਕ ਪਰਮੇਸ਼ਰ। ਨਹੀਂ ਤੇ ਆਪਾਂ ਜਪੁਜੀ ਸਾਹਿਬ ਜੀ ਦੀ ਬਾਣੀ ਵਿੱਚ ਅੱਗੇ ਜਾ ਕੇ ਪੜਾਂਗੇ, ਜਗਤ ਵਿੱਚ ਇਹ ਗੱਲ ਪ੍ਰਚਲਿਤ ਹੋ ਗਈ ਸੀ ਕਿ ਜਗਤ ਨੂੰ ਚਲਾਉਣ ਵਾਲੀਆਂ ਤਿੰਨ ਸ਼ਕਤੀਆਂ ਨੇ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਹੁਣ ਜਗਤ ਵਿੱਚ ਇਹ ਗੱਲ ਪ੍ਰਗਟ ਕਰ ਦਿੱਤੀ ਗਈ ਸੀ ਕਿ ਇੱਕ ਸੰਸਾਰੀ ਸੰਸਾਰ ਨੂੰ ਬਣਾਉਣ ਵਾਲਾ ਬ੍ਰਹਮਾ ਹੈ, ਇੱਕ ਭੰਡਾਰੀ ਸੰਸਾਰ ਨੂੰ ਭੋਜਨ ਦੇਣ ਵਾਲਾ ਵਿਸ਼ਨੂੰ ਹੈ, ਇੱਕ ਲਾਏ ਦੀਵਾਨ ਤੇ ਮੌਤ ਦੇਣ ਵਾਲਾ ਸ਼ਿਵ ਜੀ ਹੈ। ਉਹ ਤਿੰਨ ਦੀ ਪੂਜਾ ਕਰਨ ਦੀ ਗੱਲ ਕਰਨ ਲੱਗ ਪਏ, ਤਿੰਨ ਦੇ ਪੁਜਾਰੀ ਬਣ ਗਏ। ਗੁਰੂ ਨਾਨਕ ਪਾਤਸ਼ਾਹ ਜੀ ਨੇ ਤੀਜੀ ਪੌੜੀ ਵਿੱਚ ਵੀ ਗੱਲ ਕਰ ਦਿੱਤੀ, ਕਹਿੰਦੇ ਨਹੀਂ, ਸੰਸਾਰ ਨੂੰ ਪੈਦਾ ਕਰਨ ਵਾਲਾ ਵੀ ਰੱਬ ਦਾ ਹੁਕਮ ਹੈ, ਸੰਸਾਰ ਨੂੰ ਭੋਜਨ ਦੇਣ ਵਾਲਾ ਵੀ ਰੱਬ ਦਾ ਹੁਕਮ ਹੈ, ਔਰ ਸੰਸਾਰ ਦਾ ਖਾਤਮਾ ਕਰਨ ਵਾਲਾ ਵੀ ਰੱਬ ਦਾ ਹੁਕਮ ਹੈ। ਭਾਵ ਇੱਕ ਰੱਬ ਹੀ ਸਾਰਾ ਕੁਝ ਕਰਦਾ ਪਿਆ, ਸਾਜਦਾ ਵੀ ਹੈ, ਪਾਲਦਾ ਵੀ ਹੈ ਔਰ ਖਤਮ ਵੀ ਕਰਦਾ ਹੈ। ਤੂੰ ਤਿੰਨ ਦਾ ਪੁਜਾਰੀ ਨਾ ਬਣੀ ਪੁੱਤ, ਤੂੰ ਇੱਕ ਦਾ ਪੁਜਾਰੀ ਬਣੀ, ਤੇਰੇ ਜੀਵਨ ਦੀ ਸਫਲਤਾ ਤਾਂ ਹੈ। ਨਾਨਕ ਬਿਗਸੈ ਬੇਪਰਵਾਹ, ਉਹ ਬੇਪਰਵਾਹ ਪਰਮੇਸ਼ਰ ਸਦਾ ਹੀ ਆਨੰਦ ਵਿੱਚ ਹੈ, ਖੇੜੇ ਵਿੱਚ ਹੈ।
ਔਰ ਜਿਹੜੇ ਇਹੋ ਜਿਹੇ ਮਾਲਕ ਪਰਮੇਸ਼ਰ ਦੇ ਚਰਨਾਂ ਨਾਲ ਜੁੜਨਗੇ, ਬੜੀ ਧਿਆਨ ਦੇਣ ਯੋਗ ਗੱਲ ਹੈ, ਜਿਹੋ ਜਿਹੇ ਪਿਆਰੇ ਦੇ ਨਾਲ ਅਸੀਂ ਮਿਲਾਪ ਕਰਦੇ ਹਾਂ, ਸਾਡੀ ਹਾਲਤ ਉਦਾਂ ਦੀ ਹੁੰਦੀ ਹੈ। ਸਾਡਾ ਕੋਈ ਆਪਣਾ ਪਿਆਰਾ ਉਦਾਸ ਹੋਵੇ, ਨਿਰਾਸ਼ ਹੋਵੇ, ਉਹਦੀ ਉਦਾਸੀ ਦਾ, ਉਹਦੀ ਨਿਰਾਸ਼ਤਾ ਦਾ ਪ੍ਰਭਾਵ ਸਾਡੇ ਤੇ ਪੈਂਦਾ ਹੈ। ਸਾਡੇ ਚਿਹਰੇ ਵਿੱਚ ਵੀ ਉਦਾਸੀ ਛਾ ਜਾਂਦੀ ਹੈ। ਅਸੀਂ ਵੀ ਬੜੇ ਦੁਖੀ ਹੋ ਕੇ ਪੁੱਛਦੇ ਹਾਂ, ਕੀ ਭਾਣਾ ਵਾਪਰਿਆ, ਕੀ ਹੋਇਆ? ਹੁਣ ਉਹਦੇ ਦਰਸ਼ਨਾਂ ਨੇ ਸਾਡੇ ਜੀਵਨ ਵਿੱਚ ਪ੍ਰਭਾਵ ਪਾਇਆ, ਉਹਦੇ ਚਿਹਰੇ ਤੇ ਉਦਾਸੀ ਹੈ, ਅਸੀਂ ਵੀ ਉਦਾਸ ਹੋ ਗਏ, ਅਸੀਂ ਵੀ ਦੁਖੀ ਹੋ ਗਏ, ਉਹ ਵੀ ਦੁਖੀ ਹੈ। ਦੂਜਾ ਪੱਖ, ਉਹੀ ਪਿਆਰਾ ਸਾਨੂੰ ਅਗਲੇ ਟਾਈਮ ਖੁਸ਼ ਮਿਲੇ, ਚਿਹਰੇ ਤੇ ਬੜੀ ਰੌਣਕ ਹੋਵੇ, ਅਸੀਂ ਵੀ ਉਹਦੇ ਚਿਹਰੇ ਦੀ ਰੌਣਕ ਵੇਖ ਕੇ ਬੜੇ ਖੁਸ਼ ਹੋ ਜਾਂਦੇ ਹਾਂ ਵੀ ਅੱਜ ਬੜਾ ਤੂੰ ਖੁਸ਼ ਨਜ਼ਰ ਆਉਣਾ ਪਿਆ, ਅਸੀਂ ਵੀ ਹੱਸ ਪੈਂਦੇ, ਭਾਵੇਂ ਗੱਲ ਪਤਾ ਹੀ ਨਾ ਹੋਵੇ, ਪਰ ਉਹਦੇ ਦਰਸ਼ਨਾਂ ਦਾ ਪ੍ਰਭਾਵ ਸਾਡੇ ਤੇ ਪੈਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ, ਨਾਨਕ ਬਿਗਸੈ ਬੇਪਰਵਾਹ, ਰੱਬ ਤੇ ਸਦਾ ਆਨੰਦ ਵਿੱਚ ਹੈ, ਖੇੜੇ ਵਿੱਚ ਹੈ। ਜਿੱਦਣ ਪੁੱਤ ਰੱਬ ਦੇ ਦਰਸ਼ਨ ਕਰੇਗਾ, ਤੇਰੇ ਚਿਹਰੇ ਤੇ ਖੇੜਾ ਹੀ ਨਜ਼ਰ ਆਵੇਗਾ, ਤੇਰੇ ਚਿਹਰੇ ਤੇ ਰੌਣਕ ਹੀ ਨਜ਼ਰ ਆਵੇਗੀ, ਤੂੰ ਵੀ ਵਿਗਾਸ ਦੇ ਵਿੱਚ ਹੋਵੇਂਗਾ, ਤੂੰ ਵੀ ਆਨੰਦ ਵਿੱਚ ਹੋਵੇਂਗਾ, ਉਦਾਸੀ ਤੇਰੇ ਚਿਹਰੇ ਤੇ ਨਜ਼ਰ ਹੀ ਨਹੀਂ ਆਵੇਗੀ, ਕਿਉਂਕਿ ਤੂੰ ਆਪਣੇ ਮਾਲਕ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜਿਆ ਹੈ। ਤਾਂ ਹੀ ਮੇਰੇ ਸਤਿਗੁਰੂ ਜੀ ਨੇ ਇੱਥੇ ਗੱਲ ਕਹੀ, ਰੱਬ ਜੀ ਆਪਣੇ ਹੁਕਮ ਦੇ ਵਿੱਚ ਹੀ ਪੂਰੇ ਸੰਸਾਰ ਦੀ ਕਾਰ ਚਲਾਉਂਦੇ ਔਰ ਸਾਜ ਕੇ ਵੀ ਖੁਸ਼ ਨੇ, ਮਾਰ ਕੇ ਵੀ ਖੁਸ਼ ਨੇ। ਹੁਣ ਧਿਆਨ ਮਾਰਨਾ, ਰੱਬ ਜੀ ਕਦੇ ਵੀ ਉਦਾਸ ਨਹੀਂ, ਉਹ ਸਦਾ ਖੇੜੇ ਵਿੱਚ ਨੇ। ਤੇ ਜਿਹੜੀਆਂ ਰੂਹਾਂ ਇਹੋ ਜਿਹੇ ਮਾਲਕ ਨਾਲ ਜੁੜੀਆਂ, ਉਹਨਾਂ ਦੀ ਜ਼ਿੰਦਗੀ ਵਿੱਚ ਭਾਵੇਂ ਜਨਮ ਹੋਵੇ ਤੇ ਭਾਵੇਂ ਮੌਤ ਹੋਵੇ। ਕਿਤੇ ਖਿਆਲ ਕਰਕੇ ਵੇਖੋ, ਕਲਗੀਧਰ ਪਿਤਾ ਜੀ ਦਾ ਜੀਵਨ ਪੜ੍ਹੋ ਤੁਸੀਂ, ਕਦੇ ਦਰਸ਼ਨ ਕਰੋ ਕਲਗੀਧਰ ਪਿਤਾ ਦੇ। ਆਨੰਦਪੁਰ ਨਗਰੀ ਵਸਦੀ ਹੈ, ਉਦੋਂ ਵੀ ਆਨੰਦ ਦੇ ਵਿੱਚ ਨੇ। ਆਨੰਦਪੁਰ ਨਗਰੀ ਉਜੜੀ ਹੈ, ਉਦੋਂ ਵੀ ਆਨੰਦ ਵਿੱਚ ਨੇ। ਮਾਲਕ ਦੇ ਘਰ ਵਿੱਚੋਂ ਚਾਰ ਪੁੱਤ ਪ੍ਰਾਪਤ ਹੋਏ, ਉਦੋਂ ਵੀ ਖੇੜੇ ਵਿੱਚ ਨੇ। ਮਾਲਕ ਦੇ ਹੁਕਮ ਵਿੱਚ ਚਾਰਾਂ ਹੀ ਸ਼ਹਾਦਤੀ ਜਾਮ ਪੀ ਕੇ ਆਪਣਾ ਸਰੀਰਕ ਚੋਲਾ ਤਿਆਗੇ, ਉਦੋਂ ਵੀ ਆਨੰਦ ਵਿੱਚ ਨੇ। ਕਿਉਂ? ਕਿਉਂਕਿ ਕਾਰਨ ਹੀ ਇਹ ਸੀ, ਉਹਨਾਂ ਦੇ ਧਿਆਨ ਦੇ ਵਿੱਚ ਪੁੱਤ ਨਹੀਂ ਸੀ, ਉਹਨਾਂ ਦੇ ਧਿਆਨ ਵਿੱਚ ਪੁੱਤਰਾਂ ਦੀ ਦਾਤ ਦੇਣ ਵਾਲਾ ਪਰਮਾਤਮਾ ਸੀ। ਤਾਂ ਹੀ ਤੇ ਐਡੀ ਵੱਡੀ ਗੱਲ ਕਹੀ ਨਾ ਕਿ ਨਾ ਪੇਚਦਾ ਮੂਏ ਨਾ ਰੰਜਦਾ ਤਨ ਕੇ ਬੇਰੂ ਖੁਦਾ ਬਰ ਦੁਸ਼ਮਣ ਸ਼ਿਕਨ। ਔਰੰਗਜ਼ੇਬ ਨੂੰ ਗੱਲ ਕਹੀ, ਔਰੰਗਜ਼ੇਬ ਤੂੰ ਮੇਰਾ ਘਰ ਢਾਹ ਕੇ, ਮੇਰੀਆਂ ਫੌਜਾਂ ਕਤਲ ਕਰਕੇ, ਮੇਰੇ ਪੁੱਤਰਾਂ ਨੂੰ ਕਤਲ ਕਰਕੇ ਵੀ ਮੇਰਾ ਬਾਲ ਵਿੰਗਾ ਨਹੀਂ ਕਰ ਸਕਿਆ, ਤੂੰ ਤੇ ਮੇਰੇ ਤਨ ਵਿੱਚ ਥੋੜਾ ਜਿਹਾ ਦਰਦ ਵੀ ਪੈਦਾ ਨਹੀਂ ਕਰ ਸਕਿਆ ਵੀ ਮੈਂ ਕੁਰਲਾਵਾਂ।
ਕਾਰਨ ਪਤਾ ਕੀ ਦੱਸਿਆ? ਕਿਉਂਕਿ ਦੁਸ਼ਮਣਾਂ ਨੂੰ ਖਤਮ ਕਰਨ ਵਾਲਾ ਖੁਦਾ ਅੱਜ ਵੀ ਮੇਰੇ ਨਾਲ ਖਲੋਤਾ ਹੈ। ਜਦੋਂ ਤੱਕ ਖੁਦਾ ਮੇਰੇ ਕੋਲ ਹੈ, ਉਦੋਂ ਤੱਕ ਤੂੰ ਮੇਰਾ ਆਨੰਦ ਨਹੀਂ ਖੋ ਸਕਦਾ, ਉਦੋਂ ਤੱਕ ਤੂੰ ਮੇਰੀਆਂ ਖੁਸ਼ੀਆਂ ਨਹੀਂ ਉਜਾੜ ਸਕਦਾ, ਉਦੋਂ ਤੱਕ ਤੂੰ ਮੇਰੇ ਤਨ ਵਿੱਚ ਥੋੜਾ ਜਿਹਾ ਦਰਦ ਵੀ ਪੈਦਾ ਨਹੀਂ ਕਰ ਸਕਦਾ। ਸਾਹਿਬ ਜੀ ਕਹਿੰਦੇ, ਪੁੱਤ, ਜਿਹੜਾ ਮਾਲਕ ਬੇਪਰਵਾਹ ਹੈ, ਜਿਹੜਾ ਸਦਾ ਖੇੜੇ ਵਿੱਚ ਹੈ, ਉਸ ਰੱਬ ਜੀ ਦੇ ਚਰਨਾਂ ਨਾਲ ਜੁੜ, ਫਿਰ ਜੀਵਨ ਅੰਦਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੰਨੀਆਂ ਬੇਨਤੀਆਂ ਪ੍ਰਵਾਨ। ਅੰਤ ਵਿੱਚ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।